ਇੱਕ ਵਾਰ ਫਿਰ ਲੱਕ ਦਰਦ ਦੀ ਗੱਲ ਕਰਨ ਲੱਗੇ ਹਾਂ। ਸਵੇਰੇ ਜਦੋਂ ਆਪਾਂ ਉੱਠਦੇ ਹਾਂ, ਆਪਣੇ ਇਸ ਜਗ੍ਹਾ ਤੇ ਸਾਈਡ ਤੇ ਇੱਕ ਪਾਸੇ ਦਰਦ ਹੁੰਦਾ ਰਹਿੰਦਾ ਹੈ, ਕਿਉਂਕਿ ਆਪਣੇ ਜੋ ਲੈਟਸ ਮਸਲ ਨੇ ਉਹ ਟਾਈਟ ਹੋ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੇ ਸਵੇਰੇ ਸਵੇਰੇ ਇਹ ਮਸਲ ਰਿਲੈਕਸ ਹੋ ਜਾਣ? ਸਭ ਤੋਂ ਪਹਿਲੀ ਗੱਲ, ਆਪਾਂ ਸਟ੍ਰੈਚ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਕਰਾਂਗੇ single leg lumbar rotation stretch. ਆਪਾਂ ਲੇਟ ਜਾਂਗੇ ਔਰ ਇੱਕ ਲੱਤ ਨੂੰ ਮੋੜ ਲਾਂਗੇ, ਆਪਣੀ ਖੱਬੀ ਨੂੰ ਉੱਪਰ ਚੱਕ ਕੇ ਦੂਸਰੇ ਹੱਥ ਦੀ ਮਦਦ ਨਾਲ ਇੱਧਰ ਨੂੰ ਖਿੱਚ ਦਾਂਗੇ, ਗਰਦਨ ਦੂਸਰੀ ਸਾਈਡ ਲੈ ਜਾਂਗੇ। ਇੱਥੇ ਆਪਾਂ ਦਸ ਗਿਣਨੇ ਨੇ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਦਾਂ ਹੀ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ, ਸਵੇਰੇ ਸ਼ਾਮ ਕਰਨੀਆਂ ਨੇ। ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਹ ਹੋ ਗਿਆ ਨੰਬਰ ਇੱਕ ਸਟ੍ਰੈਚ। ਹੁਣ ਆਪਾਂ ਸਟਰੈਂਥਨਿੰਗ ਕਰਾਂਗੇ। ਦੋਨੋਂ ਗੋਡੇ ਮੋੜ ਕੇ ਲੱਕ ਉੱਪਰ ਚੱਕ ਦਾਂਗੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਡੈਸ਼ ਡੈਸ਼ ਦਸ। ਇਸ ਨੂੰ ਕਿਹਾ ਜਾਂਦਾ ਬ੍ਰਿਜਿੰਗ। ਇਸ ਨੂੰ ਵੀ ਤੁਸੀਂ ਪੰਜ